ਜੇਕਰ ਗੱਲ ਕਰੀਏ ਦੇਸ਼ ਭਗਤੀ, ਭਾਰਤੀ ਖੁਫੀਆ ਏਜੰਸੀਆਂ ਦੇ ਕੰਮ ਕਰਨ ਦੇ ਤਰੀਕੇ ਰਾਹੀਂ ਪਾਕਿਸਤਾਨ ਦੇ ਅੰਡਰਵਰਲਡ ਵਿੱਚ ਘੁਸਪੈਠ ਕਰ ਰਹੇ ਆਤੰਕਵਾਦ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ ਹਮਜ਼ਾ। ਨਾਂ ਸੁਣ ਕੇ ਹੈਰਾਨ ਹੋ ਰਹੇ ਹੋ ਨਾ? ਸਤਿ ਸ਼੍ਰੀ ਅਕਾਲ ਜੀ, ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੀ ਆਪਣੀ ਅਦਿਤੀ। ਅੱਜ ਅਸੀਂ ਗੱਲ ਕਰ ਰਹੇ ਹਾਂ AKSHAYE KHANNA as Rehman Dakait and RANVIR SINGH as Hamza starrer movie Dhurandhar ਦੀ। ਸੋ ਇਹ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਮਿਸ਼ਨ Dhurandhar ਤੇ ਆਧਾਰਿਤ ਹੈ, ਜਿਸ ਵਿੱਚ ਰਣਵੀਰ ਸਿੰਘ ਹਮਜ਼ਾ ਅਲੀ ਮਜ਼ਾਰੀ ਦੇ ਰੂਪ ਵਿੱਚ ਹਨ। ਉਹਨਾਂ ਨੂੰ ਕਰਾਚੀ ਦੇ ਖੌਫਨਾਕ ਲਿਆਰੀ ਕਸਬੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਅੰਡਰਵਰਲਡ ਅਤੇ ਦਹਿਸ਼ਤੀ ਨੈਟਵਰਕਾਂ ਨੂੰ ਖਤਮ ਕਰਨ ਦਾ ਇੱਕ ਗੁਪਤ ਮਿਸ਼ਨ ਤੇ ਭੇਜਿਆ ਜਾਂਦਾ ਹੈ, ਜਿੱਥੇ ਉਹ ਅਕਸ਼ੇ ਖੰਨਾ ਦਾ ਵਿਸ਼ਵਾਸ ਪਾਤਰ ਬਣਨ ਦੀ ਕੋਸ਼ਿਸ਼ ਕਰਦੇ ਨੇ ਅਤੇ ਕਹਾਣੀ ਕੇ ਉੱਨੀ ਵਿੱਚ ਰਹਿਮਾਨ ਦਾ ਉੱਨੀ ਦੇ ਕਿਰਦਾਰ ਨੂੰ ਸੈੱਟ ਕਰਦਾ ਹੈ। ਹਾਈਜੈਕਿੰਗ ਅਤੇ ਦੋ ਹਜ਼ਾਰ ਇੱਕ ਸੰਸਦ ਹਮਲੇ ਅਜਿਹੀਆਂ ਘਟਨਾਵਾਂ ਦੀ ਪਿੱਠਭੂਮੀ ਦੇ ਵਿਰੁੱਧ ਸੈੱਟ ਕੀਤੀ ਗਈ ਹੈ। ਇਹ ਇੱਕ ਦੇਸ਼ ਭਗਤੀ ਅਤੇ ਜਾਸੂਸੀ ਥ੍ਰਿਲਰ ਹੈ। ਉੱਨੀ ਸੌ ਨੜਿਨਵੇਂ ਦੇ ਕੰਧਾਰ ਜਹਾਜ਼ ਹਾਈਜੈਕਿੰਗ ਅਤੇ ਦੋ ਹਜ਼ਾਰ ਇੱਕ ਵਿੱਚ ਭਾਰਤੀ ਸੰਸਦ ਦੇ ਅੱਤਵਾਦੀ ਹਮਲੇ ਵਰਗੀਆਂ ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਹੈ, ਪਰ ਇਹ ਇੱਕ ਕਾਲਪਨਿਕ ਕਹਾਣੀ ਹੈ। ਭਾਰਤ ਨੇ ਪਾਕਿਸਤਾਨ ਦੇ ਅੰਡਰਵਰਲਡ ਅਤੇ ਅੱਤਵਾਦੀ ਗਿਰੋਹ ਨੂੰ ਖਤਮ ਕਰਨ ਲਈ ਆਪਰੇਸ਼ਨ Dhurandhar ਚਲਾਇਆ ਸੀ, ਜਿਸ ਦੇ ਤਹਿਤ ਇੱਕ ਏਜੰਟ ਰਣਵੀਰ ਸਿੰਘ ਨੂੰ ਕਰਾਚੀ ਭੇਜਿਆ ਗਿਆ, ਜੋ ਇੱਕ ਜਾਸੂਸ ਹੈ, ਜੋ ਕਰਾਚੀ ਦੇ ਲਿਆਰੀ ਖੇਤਰ ਵਿੱਚ ਦਾਖਲ ਹੋ ਕੇ ਇੱਕ ਵੱਡੇ ਨੈਟਵਰਕ ਨੂੰ ਤਬਾਹ ਕਰਨ ਦਾ ਮਿਸ਼ਨ ਲੈਂਦਾ ਹੈ। ਹਮਜ਼ਾ ਕਰਾਚੀ ਦੇ ਖੌਫਨਾਕ ਡੌਨ ਰਹਿਮਾਨ ਡਕੈਤ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕਰਦਾ ਹੈ ਅਤੇ ਫਿਲਮ ਵਿੱਚ ਕਈ ਖਤਰਨਾਕ ਮਿਸ਼ਨ ਅਤੇ ਗੈਂਗ ਵਿਚਕਾਰ ਜੰਗ ਨੂੰ ਦਿਖਾਇਆ ਜਾਂਦਾ ਹੈ। ਫਿਲਮ ਦੇਸ਼ ਭਗਤੀ, ਭਾਰਤੀ ਖੁਫੀਆ ਏਜੰਸੀਆਂ ਦੇ ਕੰਮ ਕਰਨ ਦੇ ਤਰੀਕੇ ਅਤੇ ਉੜੀ ਨਾਲ ਜੁੜੇ ਦੇਸ਼ ਦੇ ਦੁਸ਼ਮਣਾਂ ਨਾਲ ਲੜਨ ਦੀ ਭਾਵਨਾ ਤੋਂ ਕੇਂਦਰਿਤ ਹੈ। ਸੋ ਇੱਦਾਂ ਦੀ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ charcha tv ਦੇ ਨਾਲ। ਧੰਨਵਾਦ।